ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ DDS News channel. ਜ਼ਰੂਰਤਮੰਦ ਲੜਕੀਆਂ ਦੇ ਵਿਆਹ ਨੌਂ ਮਾਰਚ ਦਿਨ ਐਤਵਾਰ ਨੂੰ ਮੰਗਲਾ ਆਸ਼ਰਮ ਧੂਰੀ ਵਿਖੇ ਕੀਤੇ ਗਏ। ਸ਼ਿਵ ਭੋਲਾ ਨਿਸ਼ਕਾਮ ਸੇਵਾ ਸੰਮਤੀ ਰਜੇ ਨੇ ਲੜਕੀਆਂ ਦੇ ਵਿਆਹ ਵਿੱਚ ਸਹਿਯੋਗ ਦੇਣ ਵਾਲੇ ਸਾਰੇ ਦਾਨੀ ਸੱਜਣਾ ਦਾ ਤਹਿ ਦਿਲੋਂ ਧੰਨਵਾਦ ਕੀਤਾ ਗਿਆ। ਧੂਰੀ ਤੋਂ ਬਿਊਰੋ ਚੀਫ ਸੁਖਵਿੰਦਰ ਪਲਾਹਾ ਦੀ ਖਾਸ ਰਿਪੋਰਟ।
ਵਿੱਚ ਕਹਿਣ। ਸੋ ਅਸੀਂ ਵੱਡੇ ਸ਼ਬਦਾਂ ਦੇ ਨਾਲ ਇਹਨਾਂ ਦੇ ਸ਼ੁਕਰਗੁਜ਼ਾਰ ਹਾਂ ਕਿ ਸਾਡੇ
ਲੜਕੀ ਜੈਮਾਲਾ ਪਾਊਗੀ, ਫਿਰ ਲੜਕਾ ਪਾਊਗਾ। ਹਾਂਜੀ, ਜੋ ਬੋਲੇ ਸੋ ਨਿਹਾਲ, ਜੈਕਾਰਾ ਵੀਰ ਬਜਰੰਗੇ।
ਅੱਜ ਲੋੜਵੰਦ ਲੜਕੀਆਂ ਦੇ ਸਮੂਹਿਕ ਵਿਆਹ ਨੇ ਜਿਹੜੇ ਉਹ ਕੀਤੇ ਜਾ ਰਹੇ ਨੇ। ਇਹ ਬਹੁਤ ਵੱਡਾ ਸ਼ਲਾਘਾਯੋਗ ਉਪਰਾਲਾ ਜਿਹੜਾ ਸੰਸਥਾ ਦਾ। ਮੈਂ ਸਮਝਦਾ ਇਸ ਤਰ੍ਹਾਂ ਦੇ ਉਪਰਾਲੇ ਨੇ ਜਿਹੜੇ ਹੋਰ ਸਮਾਜ ਸੇਵੀ ਸੰਸਥਾਵਾਂ ਨੂੰ ਵੀ ਕਰਨੇ ਚਾਹੀਦੇ ਨੇ, ਕਿਉਂਕਿ ਸਭ ਤੋਂ ਵੱਡਾ ਜਿਹੜਾ ਕੰਨਿਆ ਦਾ ਦਾਨ ਹੈ, ਸਾਡੇ ਸਮਾਜ 'ਚ ਧੀ ਦੇ ਦਾਨ ਨੂੰ ਸਭ ਤੋਂ ਉੱਤਮ ਦਾਨ ਮੰਨਿਆ ਜਾ ਰਿਹਾ ਹੈ। ਅੱਜ ਇਹਨਾਂ ਦੀ ਸੰਸਥਾ ਵੱਲੋਂ ਵੱਡਾ ਉਪਰਾਲਾ ਰਮੇਸ਼ ਜੀ ਹੋਰਾਂ ਵੱਲੋਂ ਕੀਤਾ ਗਿਆ ਹੈ ਔਰ ਇਹਨਾਂ ਦੀ ਪੂਰੀ ਟੀਮ ਵਧਾਈ ਦੀ ਪਾਤਰ ਹੈ। ਇਹਨਾਂ ਦੇ ਸਾਰੇ ਜਿੰਨੇ ਵੀ ਸਹਿਯੋਗੀ ਨੇ, ਸਭ ਵਧਾਈ ਦੇ ਪਾਤਰ ਨੇ। ਔਰ ਇਸ ਤਰ੍ਹਾਂ ਦੇ ਕਾਰਜ ਕਰਨ ਨਾਲ ਜਿੱਥੇ ਲੋੜਵੰਦ ਪਰਿਵਾਰਾਂ ਨੂੰ ਵੱਡੀ ਰਾਹਤ ਮਿਲਦੀ ਹੈ, ਉੱਥੇ ਸਾਡੇ ਵੱਲੋਂ ਵੀ ਜਿਹੜਾ ਇਹ ਪੁੰਨ ਦਾ ਕੰਮ ਹੈ, ਉਹਦੇ ਵਿੱਚ ਆਪਣਾ ਯੋਗਦਾਨ ਪਾਇਆ ਜਾਂਦਾ ਹੈ। ਮੈਂ ਇੱਕ ਵਾਰ ਫੇਰ ਸ਼ਿਵ ਭੋਲਾ ਸੇਵਾ ਸੰਮਤੀ ਧੂਰੀ ਦੇ ਸਮੁੱਚੇ ਹੀ ਪ੍ਰਬੰਧਕਾਂ ਨੂੰ ਅੱਜ ਦੇ ਇਸ ਪ੍ਰੋਗਰਾਮ ਦੀ ਲੱਖ ਲੱਖ ਵਧਾਈ ਦਿੰਦਾ ਔਰ ਆਪਣੇ ਵੱਲੋਂ ਨਵ ਵਿਆਹੇ ਜੋੜਿਆਂ ਨੂੰ ਅਸ਼ੀਰਵਾਦ ਦੇਣਾ, ਪਰਮਾਤਮਾ ਇਹਨਾਂ ਦਾ ਆਉਣ ਵਾਲਾ ਜਿਹੜਾ ਸਮਾਂ ਹੈ ਉਹ ਖੁਸ਼ਹਾਲ ਕਰਨ ਔਰ ਇਹ ਆਪਣੀ ਜ਼ਿੰਦਗੀ ਦੇ ਵਿੱਚ ਹਰ ਤਰ੍ਹਾਂ ਦੀਆਂ ਖੁਸ਼ੀਆਂ ਨੇ ਜਿਹੜੀਆਂ ਉਹ ਪ੍ਰਾਪਤ ਕਰਨ। ਸਾਡੇ ਰਣਜੀਤ ਬਖਸ਼ੀ ਜੀ ਮੇਰੇ ਬਹੁਤ ਪੁਰਾਣੇ ਦੋਸਤ ਨੇ, ਬਹੁਤ ਫੰਕਸ਼ਨਾਂ 'ਚ ਮਿਲਦੇ ਨੇ। ਸ਼ੁਭੀ ਜੀ ਸਾਡੇ ਕਾਂਗਰਸ ਦੇ ਸੀਨੀਅਰ ਆਗੂ ਨੇ, ਦਰਜਾ ਬਦਰਜਾ ਸਾਰੀ ਪਾਰਟੀਆਂ ਦੇ, ਸੰਸਥਾਵਾਂ ਦੇ ਆਗੂ ਆਏ ਨੇ। ਸਾਰਿਆਂ ਦਾ ਮੈਂ ਆਪਣੇ ਵੱਲੋਂ, ਆਪਣੇ ਅਦਾਰਾ ਹਿੰਦ ਸਮਾਚਾਰ ਗਰੁੱਪ ਸਮੂਹ ਵੱਲੋਂ ਸਭ ਦਾ ਤੁਹਾਡਾ ਧੰਨਵਾਦ ਕਰਦਾ। ਔਰ ਇਹ ਕੋਸ਼ਿਸ਼ ਹਮੇਸ਼ਾ ਰਹਿੰਦੀ ਹੈ ਕਿ ਜੋ ਸਮਾਜ ਸੇਵੀ ਸੰਸਥਾਵਾਂ ਨੇ, ਉਹਨਾਂ ਨੂੰ ਵੱਧ ਤੋਂ ਵੱਧ ਜਗ੍ਹਾ ਦੇ ਕੇ ਅਖਬਾਰ ਦੇ ਵਿੱਚ ਲੋਕਾਂ ਦੇ ਵਿੱਚ ਉਹਨਾਂ ਦੀ ਗੱਲ ਨੂੰ ਪਹੁੰਚਾਇਆ ਜਾਵੇ। ਇੰਨੇ ਸ਼ਬਦਾਂ ਨਾਲ ਤੁਹਾਡਾ ਸਾਰਿਆਂ ਦਾ ਇੱਕ ਵਾਰ ਫਿਰ ਤੋਂ ਬਹੁਤ ਬਹੁਤ ਧੰਨਵਾਦ।
ਸਾਰੇ ਤਾੜੀਆਂ ਦੇ ਨਾਲ ਇਕਵੰਜਾ ਸੌ ਰੁਪਈਆ ਇਹਨਾਂ ਜੋੜਿਆਂ ਨੂੰ। ਦੇਖੋ, ਅਸੀਂ ਦਸ ਦਸ ਰੁਪਈਏ ਇਕੱਠੇ ਕਰਦੇ ਹਾਂ, ਸੌ ਸੌ ਰੁਪਈਆ, ਦੋ ਦੋ ਸੌ, ਪੰਜ ਪੰਜ ਸੌ, ਹਜ਼ਾਰ ਹਜ਼ਾਰ। ਦੇਖੋ, ਸਾਰਾ ਤੁਹਾਡਾ ਆਸ਼ੀਰਵਾਦ ਹੈ, ਸਾਡੇ ਰੰਧਾਵਾ ਸਾਹਿਬ ਜੀ ਦਾ ਆਸ਼ੀਰਵਾਦ ਹੈ, ਜਿਹੜਾ ਕਿ ਆਪਣੀ ਨੇਕ ਕਮਾਈ ਦੇ ਵਿੱਚੋਂ ਇਹਨਾਂ ਲੜਕੀਆਂ ਵਾਸਤੇ ਇੱਥੇ ਆ ਕੇ ਆਪਣਾ ਯੋਗਦਾਨ ਪਾਉਂਦੇ ਨੇ। ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਔਰ ਮੈਂ ਆਸ ਕਰਦਾ ਅੱਗੇ ਤੋਂ ਵੀ ਇਹ ਹੋਰ ਵੀ ਵੱਧ ਚੜ੍ਹ ਕੇ ਆਪਣਾ ਇਸ ਦੇ ਵਿੱਚ ਯੋਗਦਾਨ ਦੇਣਗੇ।
ਪ੍ਰਧਾਨ ਜੀ, ਅੱਜ ਲੋੜਵੰਦ ਲੜਕੀਆਂ ਦੇ ਵਿਆਹ ਕੀਤੇ ਜਾ ਰਹੇ ਨੇ ਸੰਸਥਾ ਵੱਲੋਂ, ਅੱਜ ਵਿਸ਼ੇਸ਼ ਤੌਰ ਤੇ ਪਹੁੰਚੋ, ਕੀ ਕਹੋਗੇ ਜੀ?
ਅੱਜ ਅਸੀਂ ਜੋ ਇੱਥੇ ਧੂਰੀ ਦੇ ਵਿੱਚ ਗਰੀਬ ਪਰਿਵਾਰ ਦੇ ਬੱਚੇ ਬੱਚਿਆਂ ਦੇ ਵਿਆਹ ਕੀਤੇ ਗਏ ਹਨ, ਬਹੁਤ ਵੱਡਾ ਉਪਰਾਲਾ ਗਾ ਇਹ ਸੰਸਥਾ ਦਾ। ਅਸੀਂ ਅੱਜ ਉਹਨਾਂ ਬੱਚੇ ਬੱਚਿਆਂ ਨੂੰ ਆਸ਼ੀਰਵਾਦ ਦੇਣ ਵਾਸਤੇ, ਇਹ ਸੰਸਥਾ ਨੂੰ ਵਧਾਈ ਦੇਣ ਵਾਸਤੇ ਇੱਥੇ ਪਹੁੰਚੇ ਹਾਂ। ਅਸੀਂ ਸਰਦਾਰ ਸਿਮਰਨਜੀਤ ਸਿੰਘ ਮਾਨ, ਸ਼੍ਰੋਮਣੀ ਅਕਾਲੀ ਦਲ ਪ੍ਰਧਾਨ, ਉਹਨਾਂ ਵੱਲੋਂ ਹਾਜ਼ਰੀ ਲਵਾਉਣ ਵਾਸਤੇ ਅੱਜ ਪਹੁੰਚੇ ਹਾਂ, ਕਿਉਂਕਿ ਸਾਡੀ ਪਾਰਟੀ ਦੇ ਜਿਹੜੇ ਜਨਰਲ ਸੈਕਟਰੀ ਨੇ ਬਰਨਾਲੇ ਜ਼ਿਲ੍ਹੇ ਤੋਂ ਸਿੰਗਲਾ ਸਾਹਿਬ, ਉਹ ਵਾਈਸ ਪ੍ਰੈਜ਼ੀਡੈਂਟ ਨੇ ਇਸ ਸੰਸਥਾ ਦੇ, ਉਹਨਾਂ ਦਾ ਸੁਨੇਹਾ ਲੱਗਿਆ। ਸੁਨੇਹੇ ਨੂੰ ਅਸੀਂ ਸਿਰ ਮੱਥੇ ਮੰਨਦੇ ਹੋਏ ਇਸ ਖੁਸ਼ੀ ਦੇ ਵਿੱਚ ਸ਼ਾਮਲ ਹੋਏ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਕੁੜੀਆਂ ਦੇ ਵਿਆਹ ਕੀਤੇ ਜਾ ਰਹੇ ਨੇ ਸੰਸਥਾ ਵੱਲੋਂ, ਨਿਸ਼ਕਾਮ ਭੋਲਾ ਸੇਵਾ ਸੰਮਤੀ, ਕੀ ਕਹੋਗੇ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਇੱਥੇ ਪਹੁੰਚੇ ਹਾਂ। ਸ਼ਿਵ ਭੋਲੇ ਨਿਸ਼ਕਾਮ ਸੇਵਾ ਸੁਸਾਇਟੀ ਵੱਲੋਂ ਅੱਜ ਲੋੜਵੰਦ ਬੱਚੇ ਬੱਚਿਆਂ ਦਾ ਜਿਹੜਾ ਵਿਆਹ ਗਾ ਕੀਤਾ ਜਾ ਰਿਹਾ, ਔਰ ਵਿਆਹ ਤੋਂ ਇਲਾਵਾ ਉਹਨਾਂ ਨੂੰ ਲੋੜਵੰਦਾਂ ਨੂੰ ਜ਼ਰੂਰਤਮੰਦ ਦੇ ਅਨੁਸਾਰ ਸਮਾਨ ਵੀ ਦਿੱਤਾ ਗਿਆ। ਸੋ ਅਸੀਂ ਸਾਡੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਇਹਨਾਂ ਨੂੰ ਇੱਥੇ ਅ, ਅਸ਼ੀਰਵਾਦ ਦੇਣ ਆਏ ਹਾਂ, ਮੁਬਾਰਕਬਾਦ ਦਿੰਦੇ ਹਾਂ। ਪ੍ਰਬੰਧਕਾਂ ਨੂੰ ਵੀ, ਇਹ ਵੀ ਵਧਾਈ ਦੇ ਪਾਤਰ ਨੇ ਜਿਨ੍ਹਾਂ ਨੇ ਉਪਰਾਲਾ ਕੀਤਾ, ਲੋੜਵੰਦਾਂ ਦੀ ਸਹਾਇਤਾ ਕੀਤੀ ਆ, ਉਹਨਾਂ ਨੂੰ ਜਿੱਥੇ ਸਮਾਨ ਲੈ ਕੇ ਦਿੱਤਾ, ਨਵੀਂ ਜ਼ਿੰਦਗੀ ਦੀ ਸ਼ੁਰੂਆਤ ਕਰਨ ਜਾ ਰਹੇ ਨੇ। ਸੋ ਸਾਰੇ ਨੌਜਵਾਨ ਬੱਚੇ ਬੱਚੀਆਂ ਨੂੰ ਅਸੀਂ ਅੱਜ ਇੱਥੇ ਮੁਬਾਰਕਬਾਦ ਦੇਣ ਪਹੁੰਚੇ ਹਾਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਅੱਜ ਸ਼ਿਵ ਭੋਲਾ ਸੇਵਾ ਸੰਮਤੀ ਵੱਲੋਂ ਪੰਜ ਲੜਕੀਆਂ ਦੇ ਵਿਆਹ ਕੀਤੇ ਜਾ ਰਹੇ ਨੇ।
ਮੈਂ ਵਧਾਈ ਦੇਣਾ ਚਾਹੁੰਦਾ ਜੀ ਸ਼ਿਵ ਭੋਲਾ ਸੇਵਾ ਸੰਮਤੀ ਦੇ ਪ੍ਰਧਾਨ ਸਾਹਿਬ ਰਮੇਸ਼ ਗਰਗ ਜੀ ਹੋਰਾਂ ਨੂੰ ਔਰ ਤਮਾਮ ਮੈਂਬਰ ਸਾਹਿਬਾਨ ਔਰ ਵੱਖ ਜਥੇਬੰਦੀਆਂ ਜਿਹੜੀਆਂ ਵੱਖ-ਵੱਖ ਜ਼ਿਲ੍ਹਿਆਂ ਤੋਂ, ਵੱਖ-ਵੱਖ ਹਲਕੇ ਦੇ ਪੰਜਾਬ ਸੂਬੇ ਚੋਂ ਆਈਆਂ, ਸਭ ਨੂੰ ਮੁਬਾਰਕਬਾਦ ਦੇਣਾ ਚਾਹੁੰਦਾ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਇਹਨਾਂ ਨੇ ਪੰਜ ਲੜਕੀਆਂ, ਜ਼ਰੂਰਤਮੰਦ ਲੜਕੀਆਂ ਦੇ ਵਿਆਹ ਕਰਵਾਏ ਨੇ। ਬਹੁਤ ਬਹੁਤ ਮੁਬਾਰਕਾਂ ਔਰ ਈਸ਼ਵਰ ਅੱਗੇ ਕਾਮਨਾ ਕਰਦਾ ਕਿ ਆਉਣ ਵਾਲੇ ਸਾਲ ਵਿੱਚ ਇਹ ਪੰਜ ਦੀ ਗਿਣਤੀ ਦਸ ਤੱਕ ਵਧੇ ਔਰ ਸਾਡਾ ਸਭ ਦਾ ਸਹਿਯੋਗ ਇਹਨਾਂ ਨੂੰ ਇਸ ਤਰ੍ਹਾਂ ਬਰਕਰਾਰ ਰਹੇ।
ਸ਼ਹਿਰ ਵਾਸੀਆਂ ਨੂੰ ਕੀ ਮੈਸੇਜ ਦਵੋਗੇ?
ਸ਼ਹਿਰ ਵਾਸੀਆਂ ਨੂੰ ਇਹੀ ਸੁਨੇਹਾ ਜੀ, ਦੇਖੋ ਇਹ ਜਥੇਬੰਦੀ ਦਾ ਵੀਹਵਾਂ ਕੰਟੀਨਿਊਸਲੀ ਅਗਰ ਗੱਲ ਕਰੀਏ, ਵੀਹ ਸਾਲ ਹੋ ਗਏ ਇਹਨਾਂ ਨੂੰ ਵਿਆਹ ਕਰਾਉਂਦਿਆਂ ਨੂੰ, ਕਿ ਇਹਨਾਂ ਦਾ ਵੱਧ ਤੋਂ ਵੱਧ ਸਹਿਯੋਗ ਕਰੋ ਤਾਂ ਕਿ ਜਿਹੜਾ ਅਗਲੇ ਸਾਲ ਇੱਕੀਵਾਂ ਇਹ ਮਨਾਉਣ, ਉੱਥੇ ਇੱਕੀ ਕੁੜੀਆਂ ਦੇ ਵਿਆਹ ਕਰਨ।
ਪ੍ਰਧਾਨ ਸ਼੍ਰੀ ਸਨਾਤਨ ਧਰਮ ਭਾਰਤੀ ਮਹਾਵੀਰ ਦਲ, ਇਹ ਜਿਹੜੇ ਭੋਲਾ ਜੀ ਆ ਸਾਡੇ ਪੰਜਾਬ ਦੇ ਪ੍ਰਧਾਨ ਨੇ, ਬਹੁਤ ਵਧੀਆ ਕੰਮ ਕਰ ਰਹੇ ਆ, ਬਹੁਤ ਦੇਰ ਤੋਂ ਕੰਮ ਕਰਦੇ ਆ ਰਹੇ ਆ। ਸਾਨੂੰ ਬੜੀ ਖੁਸ਼ੀ ਹੈ ਵੀ ਜਿਹੜੀ ਨਿਸ਼ਕਾਮ ਸੇਵਾ ਇਹ ਕਰ ਰਹੇ ਆ, ਸਭ ਤੋਂ ਵੱਡੀ ਸੇਵਾ ਅਸੀਂ ਇਸ ਨੂੰ ਕਹਾਂਗੇ ਜਿਹੜੀ ਇਹ ਕਰ ਰਹੇ ਨੇ। ਅਸੀਂ ਇਹਨਾਂ ਨੂੰ ਕਹਿੰਦੇ ਹਾਂ ਵਧਾਈ ਦੇ ਪਾਤਰ ਨੇ। ਅਸੀਂ ਕਹਿੰਦੇ ਹਾਂ ਗਾਹਾਂ ਨੂੰ ਵੀ ਇਹ ਕੰਮ ਇਹ ਕਰਦੇ ਰਹਿਣ ਔਰ ਅਸੀਂ ਇਹਨਾਂ ਦਾ ਸਾਥ ਲਗਾਤਾਰ ਦਿੰਦੇ ਰਹਾਂਗੇ। ਜੈ ਸ਼੍ਰੀ ਰਾਮ।
ਕੀ ਨਾਮ ਹੈ ਜੀ, ਕੀ ਡੈਜਿਗਨੇਸ਼ਨ ਹੈ ਜੀ?
Bharat Bhushan Verma, general secretary, ਭਾਰਤੀ ਸਨਾਤਨ ਧਰਮ ਮਹਾਵੀਰ ਦਲ।
ਜੋ ਸ਼ਿਵ ਭੋਲਾ ਸੇਵਾ ਸਮਿਤੀ ਸ਼ਲਾਘਾ ਦਾ ਕੰਮ ਕਰ ਰਹੀ ਹੈ, ਸਮਾਜ ਸੇਵਾ ਦਾ ਕੰਮ ਕਰ ਰਹੀ ਹੈ। ਹਰੇਕ ਵਿਅਕਤੀ ਦਾ ਸਮਾਜ ਦੇ ਵਿੱਚ ਸੇਵਾ ਕਰਨੇ ਦਾ ਅਲੱਗ-ਅਲੱਗ ਨਜ਼ਰੀਆ ਹੁੰਦਾ ਜੋ ਸਮਾਜ ਸੇਵਾ ਕਰਨੀ ਚਾਹੁੰਦਾ। ਇਸੇ ਲੜੀ ਦੇ ਵਿੱਚ ਸ਼ਿਵ ਭੋਲਾ ਸੇਵਾ ਸਮਿਤੀ, ਜਿਹਦੇ ਅਸ਼ੋਕ ਜੀ ਚੇਅਰਮੈਨ ਇੱਥੇ ਸਾਡੇ ਨਾਲ ਨੇ, ਪ੍ਰਧਾਨ ਭੋਲਾ ਜੀ, ਰਮੇਸ਼ ਭੋਲਾ ਜੀ, ਇਹ ਵਧਾਈ ਦੇ ਪਾਤਰ ਆ, ਜੋ ਕਿ ਹਰ ਸਾਲ ਲੜਕੀਆਂ ਦੇ, ਜ਼ਰੂਰਤਮੰਦ ਲੜਕੀਆਂ ਦੀਆਂ ਜਿਹੜੇ ਹੈਗੇ ਆ ਵਿਆਹ ਉਸ ਢੰਗ ਨਾਲ ਕਰਦੇ ਆ ਜਿੱਦਾਂ ਆਪਾਂ ਘਰੇਲੂ ਆਪਣੇ ਵਿਆਹ ਸ਼ਾਦੀਆਂ ਕਰਦੇ ਆ। ਉਹਦੇ ਵਿੱਚ ਦਾਜ ਦੇ ਦਾ ਜੋ ਸਮਾਨ ਦੇਣਾ ਚਾਹੀਦਾ, ਘਰ ਦਾ ਜ਼ਰੂਰਤ ਦਾ ਸਮਾਨ ਉਹ ਵੀ ਦਿੰਦੇ ਆ, ਖਾਣ ਪੀਣ ਦਾ ਪ੍ਰਬੰਧ ਉਹਨਾਂ ਲਈ ਕਰਦੇ ਆ। ਉਹ ਬਹੁਤ ਹੀ ਸ਼ਲਾਘਾਯੋਗ ਕੰਮ ਹੈ। ਅੱਜ ਤੋਂ ਮੇਰਾ ਖਿਆਲ ਪੰਦਰਾਂ ਕੁ ਸਾਲ ਪਹਿਲਾਂ ਵੀ ਇੱਥੇ ਆਉਣ ਦਾ ਮੌਕਾ ਮਿਲਿਆ ਸੀ, ਇਸੇ ਤਰ੍ਹਾਂ ਕੰਮ ਇਹ ਕੰਮ ਕਰਦੇ ਸੀ। ਤੇ ਇਹ ਵੀ ਖੁਸ਼ੀ ਦੀ ਗੱਲ ਹੈ ਕਿ ਉਸ ਲੜੀ ਨੂੰ ਉਹਨਾਂ ਨੇ ਬਰਕਰਾਰ ਰੱਖਿਆ। ਉਹ ਲੜੀ ਇਹ ਤਦ ਹੀ ਚੱਲਦੀ ਹੈ ਇਸ ਸਮਾਜ ਸੇਵਾ ਦੇ ਕੰਮ ਜਦੋਂ ਸ਼ਹਿਰ ਦੇ ਲੋਕ, ਸ਼ਹਿਰ ਨਿਵਾਸੀ ਸਹਿਯੋਗ ਕਰਦੇ ਆ। ਉਹ ਮੈਂ ਹੁਸ਼- ਇੱਥੇ ਆਪਣੇ ਧੂਰੀ ਨਿਵਾਸੀਆਂ ਨੂੰ ਇਹ ਬੇਨਤੀ ਕਰਾਂਗਾ ਕਿ ਜੋ ਇਹਨਾਂ ਦਾ ਕੰਮ ਹੈ ਉਹਦੇ ਵਿੱਚ ਆਪਾਂ ਤਿਲ ਫੁੱਲ ਜੋ ਵੀ ਸਹਿਯੋਗ ਹੋਈਏ ਉਹ ਕਰਦੇ ਰਹੀਏ, ਕਿਉਂਕਿ ਵੱਡੇ ਵੱਡੇ ਲੋਕਾਂ ਕੋਲ ਸਹਿਯੋਗ ਲੈਣਾ ਅਲੱਗ ਗੱਲ ਹੈ, ਲੇਕਿਨ ਆਪਾਂ ਸਾਰੇ ਵੀ ਥੋੜ੍ਹਾ ਥੋੜ੍ਹਾ ਸਹਿਯੋਗ ਕਰੀਏ ਤਾਂ ਉਹਨਾਂ ਹੀ ਕੰਮ ਚੱਲਦਾ ਰਹਿੰਦਾ। ਸਮਾਜ ਦੇ ਵਿੱਚ ਸਮਾਜ ਦੀ ਸੇਵਾ ਹੁੰਦੀ ਰਹਿੰਦੀ ਹੈ, ਸਮਾਜ ਦੇ ਚੰਗੇ ਕੰਮ ਚੱਲਦੇ ਰਹਿੰਦੇ ਆ। ਤਾਂ ਮੈਂ ਇੱਕ ਵਾਰ ਫਿਰ ਸ਼ਿਵ ਭੋਲਾ ਸੇਵਾ ਸਮਿਤੀ ਨੂੰ ਵਧਾਈ ਦਿੰਦਾ, ਇਹਨਾਂ ਦੇ ਸਾਰੇ ਸਾਥੀਆਂ ਨੂੰ ਵਧਾਈ ਦਿੰਦਾ। ਬਹੁਤ ਬਹੁਤ ਧੰਨਵਾਦ। ਜੈ ਸ਼੍ਰੀ ਰਾਮ।
ਹਾਂਜੀ ਸਰ, ਕੀ ਨਾਮ ਹੈ ਜੀ, ਕੀ ਡੈਜਿਗਨੇਸ਼ਨ ਹੈ ਜੀ?
ਕ੍ਰਿਸ਼ਨ ਗੋਪਾਲ ਆਨੰਦ, ਭਾਰਤੀ ਸਨਾਤਨ ਧਰਮ ਮਹਾਂਵੀਰ ਦਲ ਦੇ ਪ੍ਰਧਾਨ ਦੇ ਤੌਰ ਤੇ ਅੱਜ ਇੱਥੇ ਸ਼ਿਵ ਭੋਲਾ ਸੇਵਾ ਸਮਿਤੀ ਵੱਲੋਂ ਔਰ ਭਾਰਤੀ ਸਨਾਤਨ ਧਰਮ ਮਹਾਂਵੀਰ ਦਲ ਦੇ ਸਾਡੇ ਰਮੇਸ਼ ਕੁਮਾਰ ਗਰਗ ਜੀ, ਭੋਲਾ ਜੀ ਪ੍ਰਧਾਨ ਵੀ ਨੇ ਪ- ਪੰਜਾਬ ਦੇ, ਉਹਨਾਂ ਵੱਲੋਂ ਇਹ ਜਿਹੜਾ ਸਮੂਹਿਕ ਕਾਰਜਕ੍ਰਮ ਜਿਹੜਾ ਵਿਵਾਹ ਦਾ ਰੱਖਿਆ ਗਿਆ ਹੈ, ਬਹੁਤ ਹੀ ਸ਼ਲਾਘਾਯੋਗ ਹੈ। ਔਰ ਇਹਨਾਂ ਨੇ ਦੱਸਿਆ ਵੀ ਹੈ ਔਰ ਪਤਾ ਵੀ ਚੱਲਿਆ ਹੈ ਕਿ ਹਰ ਸਾਲ ਦੇ ਵਿੱਚ ਸ਼ਿਵ ਭੋਲਾ ਸੇਵਾ ਸਮਿਤੀ ਵੱਲੋਂ ਜਿਹੜਾ ਹੈਗਾ ਸਮੂਹਿਕ ਵਿਵਾਹ ਦਾ ਕਾਰਜਕ੍ਰਮ ਕੀਤਾ ਜਾਂਦਾ ਹੈ ਔਰ ਪੱਚੀ ਤੀਹ ਦੇ ਲਗਭਗ ਲੜਕੀਆਂ ਔਰ ਇਹਨਾਂ ਦੇ ਵਿਆਹ ਜਿਹੜੇ ਹੈਗੇ ਆ ਹਰ ਸਾਲ ਦੀ ਤਰ੍ਹਾਂ ਕੀਤੇ ਜਾਂਦੇ ਨੇ। ਬਹੁਤ ਹੀ ਸ਼ਲਾਘਾਯੋਗ ਇਹਨਾਂ ਦਾ ਕੰਮ ਹੈ। ਨਿਸ਼ਕਾਮ ਸੇਵਾ ਧਰਮ ਹਮਾਰਾ ਸਾਡਾ ਭਾਰਤੀ ਸਨਾਤਨ ਧਰਮ ਮਹਾਂਵੀਰ ਦਲ ਦਾ ਨਾਰਾ ਹੈ। ਉਸ ਨਾਰੇ ਨੂੰ ਮੁੱਖ ਕਾਮਯਾਬ ਕਰਦੇ ਹੋਏ ਇਸ ਮੁਕਾਮ ਦੇ ਉੱਤੇ ਪਹੁੰਚੇ ਨੇ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਸੰਸਥਾ ਇਹ ਵਧੀਆ ਉਪਰਾਲਾ ਕਰ ਰਹੀ ਹੈ ਜੀ ਲਗਾਤਾਰ ਇਹਨਾਂ।
ਸਭ ਤੋਂ ਪਹਿਲਾਂ ਤਾਂ ਮੈਂ ਜਿਹੜੇ ਅੱਜ ਪੰਜ ਬੇਟੀਆਂ ਦਾ ਮੈਰਿਜ ਹੋ ਰਹੀ ਆ, ਇਹਨਾਂ ਨੂੰ ਸਭ ਤੋਂ ਪਹਿਲਾਂ ਮੁਬਾਰਕਬਾਦ ਦਿੰਦਾ ਕਿ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰਨ। ਤੇ ਨਾਲ ਹੀ ਰਮੇਸ਼ ਭੋਲਾ ਜੀ, ਜਿਹੜੀ ਸੇਵਾ ਸੰਮਤੀ ਸ਼ਿਵ ਭੋਲੇ ਸੇਵਾ ਸੰਮਤੀ ਚਲਾ ਰਹੇ ਨੇ, ਉਹਨਾਂ ਦੇ ਪ੍ਰੈਜ਼ੀਡੈਂਟ ਨੇ, ਉਹਨਾਂ ਦੀ ਟੀਮ ਨੂੰ ਸਾਰਿਆਂ ਨੂੰ ਮੈਂ ਵਧਾਈ ਦਿੰਦਾ। ਤੇ ਨਾਲ ਹੀ ਮਹਾਂਵੀਰ ਦਲ ਤੋਂ ਸਾਡੇ ਰੋਪੜ ਤੋਂ, ਹੁਸ਼ਿਆਰਪੁਰ ਤੋਂ ਪ੍ਰਧਾਨ ਜੀ ਆਏ ਨੇ, ਇਹਨਾਂ ਦਾ ਵੀ ਧੰਨਵਾਦ ਕਰਦਾ ਜਿਹੜੇ ਇੱਥੇ ਪਹੁੰਚੇ ਨੇ। ਦੇਖੋ, ਇਹ ਬਹੁਤ ਹੀ ਸ਼ਲਾਘਾਯੋਗ ਕੰਮ ਆ, ਇਹਦੇ ਲਈ ਬਹੁਤ ਟਾਈਮ ਦੇਣਾ ਪੈਂਦਾ। ਅੱਜ ਕੱਲ੍ਹ ਕਿਸੇ ਕੋਲ ਕੋਈ ਟਾਈਮ ਨਹੀਂ।
ਕਿਉਂਕਿ ਘਰ ਦਾ ਜੋ ਪਰਿਵਾਰਕ ਕੰਮ ਨੇ, ਉਹਦੇ ਲਈ ਵੀ ਟਾਈਮ ਕੱਢਣਾ ਬੜਾ ਮੁਸ਼ਕਲ ਹੋ ਜਾਂਦਾ। ਇਹਦੇ ਲਈ ਪੈਸੇ ਇਕੱਠੇ ਕਰਨੇ, ਸਮਾਨ ਇਕੱਠਾ ਕਰਨਾ, ਫਿਰ ਉਹ ਤੋਂ ਬਾਅਦ ਵਿਆਹ ਕਰਨਾ, ਬਹੁਤ ਹੀ ਸ਼ਲਾਘਾਯੋਗ ਕੰਮ ਆ ਇਹ। ਮੈਂ ਇਹਨਾਂ ਨੂੰ, ਭੋਲਾ ਜੀ ਨੂੰ ਬਹੁਤ ਬਹੁਤ ਮੁਬਾਰਕਾਂ, ਇਹਨਾਂ ਦੀ ਟੀਮ ਨੂੰ ਬਹੁਤ ਮੁਬਾਰਕਾਂ। ਜਿਹੜੇ ਬਾਹਰੋਂ ਸਾਡੇ ਮਹਾਂਵੀਰ ਦਲ ਤੋਂ ਆਏ ਨੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ।
ਇਹ ਜਿਹੜੀ ਕਿ ਸਾਡੀ ਸੰਸਥਾ ਸ਼ਿਵ ਭੋਲਾ ਨਿਸ਼ਕਾਮ ਸੇਵਾ ਸੰਮਤੀ ਹਰ ਸਾਲ ਜ਼ਰੂਰਤਮੰਦ ਲੜਕੀਆਂ ਦੇ ਵਿਆਹ ਕੀਤੇ ਜਾਂਦੇ ਨੇ। ਉਸ ਦੇ ਨਾਲ ਨਾਲ ਹਰ ਸਾਲ ਦੇ ਵਿੱਚ ਘੱਟੋ ਘੱਟ ਪੱਚੀ ਤੀਹ ਲੜਕੀਆਂ ਨੂੰ ਜ਼ਰੂਰਤ ਦਾ ਵਿਆਹ ਲਈ ਸਮਾਨ ਵੀ ਦਿੱਤਾ ਜਾਂਦਾ ਹੈ। ਔਰ ਇਹ ਜਿਹੜਾ ਕਿ ਪ੍ਰੋਗਰਾਮ ਅਸੀਂ ਹਰ ਸਾਲ ਕਰਦੇ ਹਾਂ, ਸਾਰੇ ਸ਼ਹਿਰ ਦੇ ਵਾਸੀਆਂ ਦੇ, ਭਰਾਵਾਂ ਦੇ, ਭੈਣਾਂ ਦੇ ਸਹਿਯੋਗ ਨਾਲ ਵੱਧ ਚੜ੍ਹ ਕੇ ਕਰਦੇ ਹਾਂ, ਤਾਂ ਕਿ ਸ਼ਹਿਰ ਦਾ ਨਾਮ ਉੱਚਾ ਹੋਵੇ ਔਰ ਜਿਹੜੇ ਜ਼ਰੂਰਤਮੰਦ ਲੜਕੀਆਂ ਦੇ ਪਰਿਵਾਰ ਨੇ ਉਹ ਸਾਡੇ ਨਾਲ ਜੁੜੇ ਰਹਿਣ ਔਰ ਅਸੀਂ ਉਹਨਾਂ ਦਾ ਭਲਾ ਕਰਦੇ ਰਹੀਏ। ਔਰ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਪ੍ਰਾਰਥਨਾ ਕਰਦਾ, ਅਪੀਲ ਕਰਦਾ ਕਿ ਸਾਡੇ ਨਾਲ ਜੁੜੋ ਔਰ ਇਸ ਸੰਸਥਾ ਦੇ ਨਾਲ ਜੁੜ ਕੇ ਇਸ ਵਧੀਆ ਕਾਰਿਆਕ੍ਰਮ ਦੇ ਵਿੱਚ ਇਸ ਔਰ ਵਧੀਆ ਇਸ ਸੰਸਥਾ ਦੇ ਨਾਲ ਵਧੀਆ ਰੂਪ ਦੇ ਵਿੱਚ ਆਪਾਂ ਧਰਮ ਦਾ ਕੰਮ ਕਰੀਏ, ਧਰਮ ਦਾ ਪ੍ਰਚਾਰ ਕਰੀਏ, ਤਾਂ ਕਿ ਅਸੀਂ ਵੱਧ ਚੜ੍ਹ ਕੇ ਹੋਰ ਵੀ ਇੱਦੋਂ ਸਾਨੂੰ ਉਤਸ਼ਾਹ ਮਿਲੇ, ਅਸੀਂ ਹੋਰ ਵੀ ਵਧੀਆ ਕੰਮ ਕਰੀਏ।
ਅੱਜ ਕਿੰਨੀਆਂ ਕੁੜੀਆਂ ਦੇ ਵਿਆਹ ਹੋਏ ਨੇ ਜੀ?
ਅੱਜ ਅਸੀਂ ਸ਼ਹਿਰ ਵਾਸੀਆਂ ਦੇ ਸਹਿਯੋਗ ਦੇ ਨਾਲ ਪੰਜ ਕੁੜੀਆਂ ਔਰ ਪੰਜ ਲੜਕੇ, ਇਨਕੇ ਪੰਜ ਜੋੜਿਆਂ ਦਾ ਬੜੀ ਧੂਮ-ਧਾਮ ਦੇ ਨਾਲ, ਜਿਸ ਦੇ ਵਿੱਚ ਅਸੀਂ ਪੇਟੀ ਬੈੱਡ, ਮੇਜ਼, ਕੁਰਸੀਆਂ, ਪੇਟੀ ਆਪਣਾ ਔਰ ਜਿਹੜੇ ਕਿ ਟਰੰਕ, ਹੋਰ ਜ਼ਰੂਰਤ ਦਾ ਸਾਰਾ, ਘੜੀਆਂ ਔਰ ਚਾਂਦੀ ਦੇ ਵਿਛੂਏ, ਚਾਂਦੀ ਦੀਆਂ ਛਾਂਪਾਂ, ਸੋਨੇ ਦੇ ਕੋਕੇ, ਗਲੇ ਦੇ ਸੈੱਟ, ਸਾਰਾ ਜਿਨਕੇ ਘਰੇਲੂ ਸਮਾਨ ਜੋ ਵੀ ਆਂਦਾ ਹੈ ਉਹ ਅਸੀਂ ਅੱਜ ਕੁੜੀਆਂ ਦੇ ਅਰਪਣ ਕਰਾਂਗੇ ਔਰ ਕੁੜੀਆਂ ਨੂੰ ਅਸੀਂ ਇਸ ਵਿਆਹ ਦੇ ਵਿੱਚ ਉਹਨਾਂ ਨੂੰ ਦੇਵਾਂਗੇ।